ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ Baba Deep Singh Sahib ji, ਧੰਨ ਧੰਨ Baba Noudh Singh Sahib ji. ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸ੍ਰੀ ਦਸਮ ਗ੍ਰੰਥ ਜੀ ਮਹਾਰਾਜ, ਸ੍ਰੀ ਸਰਬਲੋਕ ਗ੍ਰੰਥ ਜੀ ਮਹਾਰਾਜ। ਸਤਿਗੁਰਾਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ, ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਜੀਵ ਦਾ ਉਧਾਰ ਹੁੰਦਾ। ਸਤਿਗੁਰੂ ਮਹਾਰਾਜ ਕਹਿੰਦੇ ਸਾਰਾ ਕੁਛ ਹੀ ਨਾਮ ਦੇ ਆਲੇ ਦੁਆਲੇ ਹੈ, ਬਿਨਾਂ ਨਾਮ ਤੋਂ ਸ੍ਰਿਸ਼ਟੀ ਉੱਤੇ ਕੁਛ ਵੀ ਪੈਦਾ ਨਹੀਂ ਹੋਇਆ। ਇਹ ਸੂਝ ਸਾਨੂੰ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਬਾਣੀ ਤੋਂ ਮਿਲਦੀ ਹੈ। ਖਾਲਸਾ ਜੀ, ਜਿੰਨਾ ਵੀ ਪਸਾਰਾ ਹੈ ਸ੍ਰਿਸ਼ਟੀ ਉੱਤੇ, 33 ਕਰੋੜ ਦੇਵਤਾ ਹੈ ਜਾਂ 9 ਕਰੋੜ ਦੇਵੀ ਹੈ, 84 ਸਿੱਧ ਹਨ, 52 ਵੀਰ ਹਨ, ਜਾਂ ਹੋਰ ਜਿੰਨੀਆਂ ਵੀ ਸ਼ਕਤੀਆਂ ਸੰਸਾਰ ਉੱਤੇ ਪ੍ਰਗਟ ਹਨ, ਇੱਥੋਂ ਤੱਕ ਕਿ 4 ਵੇਦ, 27 ਸਿਮਰਤੀਆਂ, ਇਹ ਸਾਰਾ ਕੁਛ ਹੀ ਖਾਲਸਾ ਜੀ ਮਹਾਰਾਜ ਜੀਆਂ ਦੇ ਨਾਮ ਨੂੰ ਗਾਉਂਦਾ ਧਿਆਉਂਦਾ ਹੈ। ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਦਾ ਨਾਮ ਹੀ ਏਡਾ ਪਾਵਨ ਪਵਿੱਤਰ ਹੈ, ਜਿਹੜਾ ਇਸ ਨਾਮ ਨੂੰ ਸੁਣਦਾ ਹੈ, ਧਿਆਉਂਦਾ ਹੈ, ਗਾਉਂਦਾ ਹੈ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹਨੂੰ ਹੀ ਸਭ ਕੁਝ ਪ੍ਰਾਪਤ ਹੁੰਦਾ। ਬਿਨਾਂ ਨਾਮ ਤੋਂ ਸੰਸਾਰ ਵਿੱਚ ਕੁਛ ਵੀ ਖਾਲਸਾ ਜੀ ਪ੍ਰਾਪਤੀ ਨਹੀਂ ਹੁੰਦੀ। ਸੋ ਸਾਨੂੰ ਮਹਾਰਾਜ ਜੀਆਂ ਨੇ ਪਾਵਨ ਪਵਿੱਤਰ ਜਿਹੜਾ ਨਾਮ ਦਿੱਤਾ ਹੈ, ਗੁਰ ਮੰਤਰ ਦਿੱਤਾ ਹੈ, ਵਾਹਿਗੁਰੂ ਮੰਤਰ, ਉਹਦਾ ਅਭਿਆਸ ਕਰਦੇ ਰਹੀਏ। ਮਹਾਰਾਜ ਕਹਿੰਦੇ ਕਿਉਂ ਇਹ ਨਾਮ ਦਾ ਅਭਿਆਸ ਕਿਉਂ ਕਰਨਾ ਹੈ, ਇਹ ਨਾਮ ਕਰਕੇ ਕੀ ਹੋਵੇਗਾ? ਜਿਵੇਂ ਕਈ ਪੁੱਛਦੇ ਨੇ ਇਕੱਲਾ ਵਾਹਿਗੁਰੂ ਕਹਿਣ ਨਾਲ ਕੀ ਹੁੰਦਾ ਹੈ, ਤੇ ਮਹਾਰਾਜ ਸੱਚੇ ਪਾਤਸ਼ਾਹ ਦੱਸਦੇ, ਕਹਿੰਦੇ ਨਾਮ ਕੇ ਧਾਰੇ ਸਗਲੇ ਜੰਤ, ਨਾਮ ਕੇ ਧਾਰੇ ਖੰਡ ਬ੍ਰਹਮੰਡ। ਮਹਾਰਾਜ ਕਹਿੰਦੇ ਇਹ ਸਾਰੇ ਸੰਸਾਰ ਦੇ ਜਿੰਨੇ ਵੀ ਜੀਵ ਜੰਤ ਹਨ, ਇਹ ਵਾਹਿਗੁਰੂ ਮੰਤਰ ਨਾਮ ਤੋਂ ਪੈਦਾ ਹੋਏ ਹਨ ਤੇ ਨਾਮ ਦੀ ਕਿਰਪਾ ਨਾਲ ਹੀ, ਨਾਮ ਦੀ ਮਿਹਰ ਨਾਲ ਹੀ ਖੰਡ ਬ੍ਰਹਮੰਡ ਪੈਦਾ ਹੋਏ ਹਨ। ਨਾਮ ਕੇ ਧਾਰੇ ਸਿਮਰਤ ਵੇਦ ਪੁਰਾਣ, ਨਾਮ ਕੇ ਧਾਰੇ ਸੁਣਨ ਗਿਆਨ ਧਿਆਨ, ਨਾਮ ਕੇ ਧਾਰੇ ਆਗਾਸ ਪਾਤਾਲ, ਨਾਮ ਕੇ ਧਾਰੇ ਸਗਲ ਆਕਾਰ, ਨਾਮ ਕੇ ਧਾਰੇ ਪੁਰੀਆ ਸਭ ਭਵਨ, ਨਾਮ ਕੇ ਸੰਗ ਉਧਰੈ ਸੁਨ ਸ਼ਰਵਨ। ਕਹਿੰਦੇ ਸਾਰਾ ਕੁਛ ਇਸ ਵਾਹਿਗੁਰੂ ਜੀ ਦੇ ਨਾਮ ਵਿੱਚੋਂ ਪੈਦਾ ਹੋਇਆ ਹੈ ਤੇ ਜਿਹੜਾ ਨਾਮ ਦਾ ਸੰਗ ਕਰਦਾ ਹੈ, ਨਾਮ ਦੀ ਸੰਗਤ ਕਰਨੀ ਕੀ ਹੈ ਖਾਲਸਾ ਜੀ? ਨਾਮ ਨੂੰ ਧਿਆਉਣਾ, ਨਾਮ ਨੂੰ ਗਾਉਣਾ, ਨਾਮ ਨੂੰ ਜਪਣਾ, ਨਾਮ ਦਾ ਸਿਮਰਨ ਕਰਨਾ। ਜਿਹੜਾ ਗੁਰੂ ਮਹਾਰਾਜ ਜੀ ਦੇ ਨਾਮ ਦੀ ਸੰਗਤ ਕਰਦਾ ਹੈ, ਮਹਾਰਾਜ ਕਹਿੰਦੇ ਉਧਰੇ ਸੁਣ ਸ਼ਰਵਨ, ਉਹ ਵਾਹਿਗੁਰੂ ਜੀ ਦੇ ਨਾਮ ਨੂੰ ਸੁਣ ਸੁਣ ਕੇ ਉਹ ਉਧਰ ਜਾਂਦੇ ਹਨ, ਉਹਨਾਂ ਦਾ ਉਧਾਰ ਹੋ ਜਾਂਦਾ ਹੈ। ਲੋਕ ਪਰਲੋਕ ਵਿੱਚ ਵਾਹਿਗੁਰੂ ਸੱਚੇ ਪਾਤਸ਼ਾਹ ਉਹਨਾਂ ਦੇ ਪਰਦੇ ਕੱਜ ਲੈਂਦੇ। ਸੋ ਕਈਆਂ ਨੂੰ ਵਹਿਮ ਹੁੰਦਾ ਹੈ ਕਿ ਆਹ ਸੰਗਤ ਵਿੱਚ ਜਿਹੜਾ ਮਹਾਰਾਜ ਜੀਆਂ ਨੇ ਕਹਿਣਾ ਕੀਤਾ ਹੈ ਕਿ ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਦ, ਇਹ ਬਚਨ ਆਉਂਦਾ ਹੈ ਬਾਬਾ ਜੀ ਬਾਬਾ ਕਬੀਰ ਸਾਹਿਬ ਜੀ ਮਹਾਰਾਜ ਦਾ। ਤੇ ਖਾਲਸਾ ਜੀ ਇਹ ਬੰਦੇ ਕਈ ਕਹਿੰਦੇ ਨੇ ਲੈ 6 ਮਿੰਟ ਨਾਮ ਜਪਣ ਦਾ ਕੀ ਹੋ ਜਾਊਗਾ, ਇਹ ਗੱਲਾਂ ਬਣੀਆਂ, ਬਾਬਾ ਫਰੀਦ ਸਾਹਿਬ ਨੇ ਕੋਈ ਹੋਰ ਗੱਲ ਕੀਤੀ ਆ, ਸਾਡਿਆਂ ਲੋਕਾਂ ਨੇ ਹੋਰ ਬਣਾ ਲਿਆ। ਐਵੇਂ ਨਹੀਂ ਹੈ ਖਾਲਸਾ ਜੀ। ਮਹਾਰਾਜ ਕਹਿੰਦੇ ਤਿਲ ਮਾਤਰ ਕੁਛ ਘੜੀਆਂ ਨਾਮ ਜਪਿਆ ਹੋਇਆ ਵੀ ਸੰਸਾਰ ਵਿੱਚ, ਪਰਲੋਕ ਵਿੱਚ ਰੱਖਿਆ ਕਰਦਾ ਹੈ। ਜਿਵੇਂ ਭਗਤ ਖਾਲਸਾ ਜੀ ਜਨਕ ਜੀ ਹੋਏ ਹਨ, ਭਗਤ ਵੱਡਾ ਰਾਜਾ ਜਨਕ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਕਿ ਖਾਲਸਾ ਜੀ ਉਹਨਾਂ ਨੇ ਇੱਕ ਘੜੀ ਦਾ ਨਾਮ ਦੇ ਕੇ ਸਾਰੇ ਨਰਕ ਖਾਲੀ ਕਰਵਾ ਦਿੱਤੇ ਸੀ। ਨਾਮ ਦੇ ਬਦਲੇ ਵਿੱਚ ਕੋਈ ਵੀ ਐਸੀ ਵਸਤੂ ਨਹੀਂ ਹੈ, ਨਾਮ ਸਭ ਤੋਂ ਉੱਤਮ ਹੈ। ਭਗਵਾਨ ਕ੍ਰਿਸ਼ਨ ਜੀ ਵੇਲੇ ਜਦੋਂ ਗੋਪੀਆਂ ਨੇ ਭਗਵਾਨ ਜੀ ਨੂੰ ਸੋਨੇ ਨਾਲ ਤੋਲਣਾ ਚਾਹਿਆ ਤੇ ਖਾਲਸਾ ਜੀ ਸਾਰੇ ਜਿਹੜੇ ਆਪਣੇ ਤਨ ਦੇ ਉਹਨਾਂ ਦੇ ਜਵਾਹਰਾਤ ਸਨ ਜਾਂ ਹੀਰੇ ਗਹਿਣੇ ਸਨ, ਉਹ ਸਾਰੇ ਤੱਕੜ ਵਿੱਚ ਰੱਖ ਦਿੱਤੇ ਸੀ, ਪਰ ਭਗਵਾਨ ਜੀ ਜਿਹੜੇ ਤੱਕੜ 'ਚ ਬੈਠੇ ਸਨ ਉਹ ਜਰਾ ਜਿੰਨਾ ਵੀ ਨਹੀਂ ਸੀ ਹਿੱਲਿਆ। ਤੇ ਉਸ ਵੇਲੇ ਖਾਲਸਾ ਜੀ ਨਾਰਦ ਜੀ ਨੇ ਇਹ ਦੱਸਣਾ ਕੀਤਾ ਸੀ ਕਿ ਭਗਵਾਨ ਜੀ ਨੇ ਆਪ ਹੀ ਦੱਸਣਾ ਕੀਤਾ ਸੀ ਵੀ ਅਸੀਂ ਨਾਮ ਦੇ ਵਸ ਹਾਂ, ਜਿਨ੍ਹਾਂ ਕੋਲੇ ਨਾਮ ਹੈ ਅਸੀਂ ਉਹਨਾਂ ਦੇ ਵਸ ਹਾਂ। ਫਿਰ ਖਾਲਸਾ ਜੀ ਇੱਕ ਪਾਨ ਦੇ ਪੱਤੇ ਉੱਤੇ ਰਾਮ ਲਿਖ ਕੇ ਤੇ ਉਸ ਤੱਕੜ ਉੱਤੇ ਰੱਖਿਆ ਗਿਆ ਸੀ ਤੇ ਭਗਵਾਨ ਜੀ ਵਾਲਾ ਜਿਹੜਾ ਤੱਕੜ ਸੀ ਉਹ ਉੱਤੇ ਹੋ ਗਿਆ ਸੀ, ਨਾਮ ਦਾ ਜਿਹੜਾ ਪਲੜਾ ਭਾਰੀ ਨਿਕਲਿਆ ਸੀ। ਸੋ ਨਾਮ ਸਭ ਤੋਂ ਵੱਡੀ ਤਾਕਤ ਹੈ। ਜਿਵੇਂ ਖਾਲਸਾ ਜੀ ਇੱਕ ਵਾਰ ਸੰਵਾਦ ਹੁੰਦਾ ਵਿਸ਼ਵਾਮਿੱਤਰ ਜੀ ਦਾ ਤੇ ਵਸ਼ਿਸ਼ਟ ਜੀ ਦਾ। ਹੁਣ ਦੋਵੇਂ ਸ਼ਕਤੀਆਂ ਹਨ, ਵੱਡੀਆਂ ਸ਼ਕਤੀਆਂ। ਇਹਨਾਂ ਨੇ ਕੀ ਕੀਤਾ, ਜਿਹੜੇ ਵਿਸ਼ਵਾਮਿੱਤਰ ਜੀ ਸਨ ਉਹਨਾਂ ਨੇ ਖਾਲਸਾ ਜੀ 58,000 ਸਾਲ ਤਪ ਕੀਤਾ, 58,000 ਵਰ੍ਹੇ ਤਪ ਕੀਤਾ ਤੇ ਖੁਸ਼ੀ ਵਿੱਚ ਆ ਕੇ ਕਹਿੰਦੇ ਵੀ ਇਹ ਜਿਹੜਾ ਮੈਂ ਤਪ ਹੈ ਇਹਦਾ ਜਿਹੜਾ ਫਲ ਹੈ ਉਹ ਵਸ਼ਿਸ਼ਟ ਜੀ ਮੈਂ ਤੁਹਾਨੂੰ ਦਿੰਦਾ ਹਾਂ, ਤੇ ਵਸ਼ਿਸ਼ਟ ਜੀ ਨੂੰ ਦੇ ਦਿੱਤਾ ਖਾਲਸਾ ਜੀ। ਫਿਰ ਉੱਥੇ ਤੇ ਵਸ਼ਿਸ਼ਟ ਜੀ ਨੇ ਅੱਗੋਂ ਕੀ ਕੀਤਾ, ਉਹਨਾਂ ਨੇ ਆਪਣਾ ਜਿਹੜਾ ਤਪ ਸੀ 4 ਘੜੀ ਦਾ ਸਤਸੰਗ, ਕਹਿੰਦੇ ਇਹ ਵਿਸ਼ਵਾਮਿੱਤਰ ਜੀ ਅਸੀਂ ਤੁਹਾਨੂੰ ਦਾਨ ਕਰਦੇ ਹਾਂ। ਸੋ ਐਵੇਂ ਖਾਲਸਾ ਜੀ ਵਿਸ਼ਵਾਮਿੱਤਰ ਜੀ ਨੇ ਆਪਣਾ 58,000 ਸਾਲ ਦੇ ਤਪ ਦਾ ਫਲ ਵਸ਼ਿਸ਼ਟ ਜੀ ਨੂੰ ਦਿੱਤਾ ਤੇ ਵਸ਼ਿਸ਼ਟ ਜੀ ਨੇ ਅੱਗੋਂ ਖਾਲਸਾ ਜੀ ਦਿੱਤਾ ਵਿਸ਼ਵਾਮਿੱਤਰ ਨੂੰ 4 ਘੜੀ ਦਾ ਜਸ, ਜਿਹੜਾ ਉਹਨਾਂ ਨੇ ਕੀਤਾ ਸੀ, ਨਾਮ ਸੁਣਿਆ ਸੀ। ਤੇ ਉੱਥੇ ਕੀ ਹੁੰਦਾ, ਵਿਸ਼ਵਾਮਿੱਤਰ ਜੀ ਨੂੰ ਸ਼ੰਕਾ ਆ ਜਾਂਦੀ ਆ ਵੀ ਮੈਂ ਆਪਣੇ 58,000 ਵਰ੍ਹੇ ਦਾ ਤਪ ਦੇ ਦਿੱਤਾ ਤੇ ਇਹ ਵਸ਼ਿਸ਼ਟ ਜੀ ਨੇ ਅੱਗੋਂ ਮੈਨੂੰ 4 ਘੜੀਆਂ ਦਾ ਜਿਹੜਾ ਤਪ ਦਿੱਤਾ। ਸ਼ੰਕਾ ਖਾਲਸਾ ਜੀ ਮਨ ਵਿੱਚ ਪੈ ਗਈ ਵੀ ਇਹ 4 ਘੜੀ ਜਿਹੜੀ ਹੈ ਤੇ ਬਹੁਤ ਥੋੜ੍ਹੀ ਹੈ ਤੇ ਮੈਂ 58,000 ਸਾਲ ਦਾ ਤਪ ਦੇ ਦਿੱਤਾ ਸਾਰਾ। ਖਾਲਸਾ ਜੀ ਨਿਰਣਾ ਕਰਨ ਵਾਸਤੇ ਤਿੰਨਾਂ ਦੇਵਤਿਆਂ ਦੇ ਕੋਲ ਪਹੁੰਚੇ, ਬ੍ਰਹਮਾ ਜੀ ਕੋਲੇ ਪਹੁੰਚੇ, ਵਿਸ਼ਨੂੰ ਜੀ ਕੋਲੇ ਪਹੁੰਚੇ, ਫਿਰ ਸ਼ਿਵਜੀ ਭਗਵਾਨ ਕੋਲੇ ਪਹੁੰਚੇ। ਜਦੋਂ ਇਹਨਾਂ ਨੂੰ ਜਾ ਕੇ ਕਹਿਣਾ ਕੀਤਾ, ਇਹ ਸਾਰਿਆਂ ਨੇ ਹੱਥ ਖੜੇ ਕਰ ਦਿੱਤੇ ਵੀ ਅਸੀਂ ਨਹੀਂ ਦੱਸ ਸਕਦੇ, ਸਾਨੂੰ ਨਹੀਂ ਪਤਾ, ਅਸੀਂ ਨਹੀਂ ਤੁਹਾਡਾ ਨਿਰਣਾ ਕਰਵਾ ਸਕਦੇ। ਉਸ ਤੋਂ ਬਾਅਦ ਖਾਲਸਾ ਜੀ ਇਹ ਨਾ ਸ਼ੇਸ਼ਨਾਗ ਜੀ ਕੋਲੇ ਚਲੇ ਗਏ, ਜਿਨ੍ਹਾਂ ਦਾ 1000 ਮੂੰਹ ਹੈ ਤੇ 2000 ਜੀਭਾ ਹੈ, ਜਿਹੜੇ ਖਾਲਸਾ ਜੀ ਨਿਤ ਨਵਾਂ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਉਚਾਰਦੇ ਨੇ ਤੇ ਜਿਹੜਾ ਇੱਕ ਵਾਰੀ ਨਾਮ ਉਚਾਰ ਦਿੰਦੇ ਨੇ ਫਿਰ ਉਹ ਦੂਜੀ ਵਾਰੀ ਆਪਣੀ ਰਸਨਾ ਤੋਂ ਨਹੀਂ ਬੋਲਦੇ, ਨਵੇਂ ਤੋਂ ਨਵਾਂ ਨਾਮ ਉਚਾਰਦੇ ਨੇ। ਸੋ ਏਡੀ ਬੰਦਗੀ ਵਾਲਾ ਸ਼ੇਸ਼ਨਾਗ ਹੈ।
ਤੇ ਖਾਲਸਾ ਜੀ ਪਤਾਲ ਦਾ ਰਾਜਾ ਮੰਨਿਆ ਗਿਆ ਹੈ। ਕਹਿੰਦੇ ਕਿ ਜਿਹੜਾ ਧਰਤੀ ਦਾ ਭਾਰ ਹੈ ਉਹ ਇਹਦੀ ਫਨ ਉੱਤੇ ਖੜਾ ਹੈ। ਜਿਵੇਂ ਮਹਾਰਾਜ ਜੀ ਨੇ ਚਲੋ ਸਿੱਧ ਵੀ ਕਰ ਦਿੱਤਾ ਕਿ ਧਰਮ ਧੌਲ ਧਰਮ ਦਇਆ ਕਾ ਪੂਤ, ਸੋ ਇਹ ਦਇਆ ਦੇ ਉੱਤੇ ਦਇਆ ਕਰਕੇ ਨਾਮ ਕਰਕੇ ਧਰਤੀ ਖੜੀ ਹੈ, ਸੱਚ ਹੈ, ਇੱਥੇ ਵਿਖਾਉਂਦੇ ਹਨ। ਜਿਹੜਾ ਸ਼ੇਸ਼ਨਾਗ ਹੈ ਨਿੱਤ ਨਵਾਂ ਪਰਮੇਸ਼ਰ ਦਾ ਨਾਮ ਜਪਦਾ, ਉਹ ਨਾਮ ਜਪਣ ਕਰਕੇ ਧਰਤੀ ਉਹਦੀ ਫਨ ਤੇ ਖੜੀ ਹੈ, ਉਹਦੇ ਪ੍ਰਭਾਵ ਨਾਲ ਖਲੋਤੀ ਹੈ। ਜਦੋਂ ਖਾਲਸਾ ਜੀ ਜਾ ਕੇ ਸ਼ੇਸ਼ਨਾਗ ਦੇ ਅੱਗੇ ਹੱਥ ਜੋੜੇ ਕਹਿਣ ਲੱਗੇ, ਭਗਵਾਨ ਜੀ ਸਾਨੂੰ ਦੱਸਣਾ ਕਰੋ ਕਿ 58,000 ਸਾਲ ਦਾ ਮੈਂ ਤਪ ਕੀਤਾ ਉਹ ਵੱਡਾ ਹੈ ਕਿ 4 ਘੜੀਆਂ ਦਾ ਨਾਮ ਜਪਣਾ ਉਹ ਵੱਡਾ ਹੈ? ਤੇ ਸ਼ੇਸ਼ਨਾਗ ਜੀ ਅੱਗੋਂ ਕਹਿਣ ਲੱਗੇ, ਭਾਈ ਮੇਰੇ ਸਿਰ ਉੱਤੇ ਤੇ ਪਰਮੇਸ਼ਰ ਨੇ ਆ ਭਾਰ ਧਰਤੀ ਦਾ ਟਿਕਾਇਆ ਹੋਇਆ ਹੈ, ਤੇ ਮੈਂ ਇਹ ਕਿਵੇਂ ਤੁਹਾਨੂੰ ਦੱਸ ਸਕਦਾ, ਜੇ ਤੇ ਮੇਰੀ ਫਨ ਉੱਤੋਂ ਇਹ ਵੇਟ ਭਾਰ ਲੱਥੇ ਫੇਰ ਹੀ ਮੈਂ ਤੁਹਾਨੂੰ ਦੱਸ ਸਕਦਾ, ਤੇ ਇਹ ਕਿਸੇ ਤਰ੍ਹਾਂ ਤੁਸੀਂ ਧਰਤੀ ਨੂੰ ਰੋਕਣਾ ਕਰੋ। ਤੇ ਖਾਲਸਾ ਜੀ ਉਸ ਵੇਲੇ ਨਾ ਜਿਹੜਾ ਵਿਸ਼ਵਾਮਿੱਤਰ ਸੀ ਸਨ, ਇਹਨਾਂ ਨੇ ਆਪਣੇ 58,000 ਵਰ੍ਹੇ ਦਾ ਤਪ ਦਾ ਫਲ ਦੇ ਕੇ ਤੇ ਕਿਹਾ ਕਿ ਮੈਂ ਅਰਪਣ ਕਰਦਾ, ਧਰਤੀ ਖੜ ਜਾਵੇ। ਜਦੋਂ ਅਰਪਣ ਕੀਤਾ, ਧਰਤੀ ਖਾਲਸਾ ਜੀ ਨਹੀਂ ਖਲੋਤੀ। ਫਿਰ ਉਹਨਾਂ ਨੇ ਵਸਿਸ਼ਠ ਜੀ ਨੂੰ ਕਿਹਾ ਕਿ ਵਸਿਸ਼ਠ ਜੀ ਤੁਸੀਂ ਜਿਹੜਾ ਇਹ ਖਿਲਾਰਨਾ ਕਰੋ ਵੀ ਤੁਸੀਂ ਆਪਣਾ ਤਪ ਦਿਓ। ਤੇ ਖਾਲਸਾ ਜੀ ਫਿਰ ਉੱਥੇ ਵਸਿਸ਼ਠ ਜੀ ਨੇ ਜਿਹੜਾ ਆਪਣਾ ਤਪ ਸੀ 4 ਘੜੀਆਂ ਦਾ ਉਹ ਦੇਣਾ ਕੀਤਾ ਤੇ ਧਰਤੀ ਖੜ ਗਈ। ਜਦੋਂ ਇਹ ਵੇਖਿਆ ਵਿਸ਼ਵਾਮਿੱਤਰ ਜੀ ਨੇ ਤੇ ਖਾਲਸਾ ਜੀ ਸਾਰਾ ਹੀ ਜਿਹੜਾ ਸ਼ੰਕਾ ਸੀ, ਮਨ ਵਿੱਚ ਪਿਆ ਹੋਇਆ ਭਰਮ ਸੀ, ਦੂਰ ਹੋ ਗਿਆ ਵੀ ਨਹੀਂ ਭਾਈ, ਇਹ ਜਿਹੜਾ ਸਤਸੰਗ ਵਿੱਚ ਬਹਿ ਕੇ ਨਾਮ ਜਪਣਾ, ਨਾਮ ਧਿਆਉਣਾ, ਗਾਉਣਾ, ਸਿਮਰਨ ਕਰਨਾ ਹੈ, ਇਹ ਮੇਰੇ 58,000 ਵਰ੍ਹੇ ਦੇ ਤਪ ਨਾਲੋਂ ਚੰਗਾ ਹੈ, ਵੱਡਾ ਹੈ। ਇੱਥੇ ਖਾਲਸਾ ਜੀ ਇਹ ਸਿੱਧ ਹੋ ਗਿਆ ਕਿ ਵਾਹਿਗੁਰੂ ਜੀ ਦੀ ਸ਼ਰਨ ਵਿੱਚ ਜਾ ਕੇ ਜੋ ਨਾਮ ਜਪਦਾ, ਸੰਗਤੀ ਰੂਪ ਵਿੱਚ ਬਹਿ ਕੇ ਨਾਮ ਦਾ ਸਰਵਣ ਕਰਦਾ, ਨਾਮ ਨੂੰ ਧਿਆਉਂਦਾ ਹੈ, ਉਹਨੂੰ ਖਾਲਸਾ ਜੀ ਸਾਰਾ ਕੁਝ ਪ੍ਰਾਪਤ ਹੁੰਦਾ। ਮਹਾਰਾਜ ਕਹਿੰਦੇ ਨਾ ਕਿ ਸੁਣਿਆ ਧਰਤ ਧਵਲ ਆਕਾਸ਼, ਇਹ ਸਾਰੇ ਭੇਦ ਪਤਾ ਲੱਗ ਜਾਂਦੇ। ਬਿਨ ਥੰਮਾ ਗਗਨ ਰਹਾਇਆ, ਬਿਨਾਂ ਥੰਮਾਂ ਤੋਂ ਪਰਮੇਸ਼ਰ ਨੇ ਕਿਵੇਂ ਗਗਨ ਨੂੰ ਰਹਾਉਣਾ ਕੀਤਾ ਹੈ। ਸੋ ਸੱਚੇ ਪਾਤਸ਼ਾਹ ਮਹਾਰਾਜ ਦੀਨ ਦੁਨੀ ਦੇ ਮਾਲਕ ਸਾਨੂੰ ਸਮਝਾਉਣਾ ਕਰਦੇ ਕਿ ਨਾਮ ਦੀ ਮਹਿਮਾ ਕੋਈ ਕਹਿ ਨਹੀਂ ਸਕਦਾ। ਸੋ ਨਾਮ ਨੂੰ ਜਿੰਨਾ ਜਪ ਸਕਦੇ ਹਾਂ ਖਾਲਸਾ ਜੀ ਜਪਣਾ ਕਰੀਏ। ਜਿਵੇਂ ਪੰਚਮ ਪਾਤਸ਼ਾਹ ਸਤਿਗੁਰੂ ਸਿੱਖਾਂ ਨੂੰ ਉਪਦੇਸ਼ ਫਰਮਾਉਣਾ ਕਰਦੇ ਕਿ ਜਿਵੇਂ ਕੋਈ ਰੁੱਖ ਹੋਵੇ ਨਦੀ ਦੇ ਕੰਢੇ ਖਲੋਤਾ ਤੇ ਉਹਦੇ ਥੱਲੇ ਪਾਣੀ ਦੀ ਲੋੜ ਨਹੀਂ ਹੁੰਦੀ। ਜਿਹੜਾ ਨਦੀ ਦੇ ਕੰਢੇ ਤੇ ਹੋਵੇ ਉਹਨੂੰ ਪਾਣੀ ਦੀ ਲੋੜ ਨਹੀਂ ਹੈ ਤੇ ਉਹ ਹਰਿਆ ਭਰਿਆ ਰਹਿੰਦਾ, ਪਰ ਉਹਦੇ ਉੱਤੇ ਜਾਲਾ, ਮਿੱਟੀ, ਘੱਟਾ ਉਹਦੇ ਪੱਤਿਆਂ ਉੱਤੇ, ਉਹਦੇ ਉੱਤੇ, ਰੁੱਖ ਦੇ ਉੱਤੇ ਉਹ ਸਾਰਾ ਕੁਝ ਪਿਆ ਰਹਿੰਦਾ। ਤੇ ਉਹ ਸਾਰਾ ਜਿਹੜਾ ਘੱਟਾ ਹੈ, ਜਾਲਾ, ਮਿੱਟੀ ਰੁੱਖ ਦੇ ਉੱਤੇ ਪਈ ਹੋਈ, ਪੱਤਿਆਂ ਦੇ ਉੱਤੇ ਪਈ ਹੋਈ, ਉਹ ਪਰਮੇਸ਼ਰ ਵਾਹਿਗੁਰੂ ਕਿਰਪਾ ਕਰੇ ਤੇ ਬਰਖਾ ਪਵੇ ਤੇ ਫਿਰ ਖਾਲਸਾ ਜੀ ਉਹ ਉਜਵਲ ਹੁੰਦਾ, ਧੋਤਾ ਜਾਂਦਾ, ਨਹੀਂ ਤੇ ਉਹ ਗੰਦਾ ਹੀ ਰਹਿੰਦਾ ਹੈ ਰੁੱਖ ਉੱਤੋਂ। ਤੇ ਜਿਹੜਾ ਉਹ ਬ੍ਰਿਛ ਪਾਣੀ ਪੈਂਦਾ ਉਹਦੇ ਨਾਲ ਫਿਰ ਇਹ ਵਾਧਾ ਫੁੱਲਦਾ ਤੇ ਫੈਲਦਾ। ਮਹਾਰਾਜ ਕਹਿੰਦੇ ਇਸੇ ਪ੍ਰਕਾਰ ਹੀ ਭਜਨ ਹੈ। ਜਿਹੜਾ ਮਨੁੱਖ ਇਕੱਲਾ ਬਹਿ ਕੇ ਭਜਨ ਕਰਦਾ ਉਹ ਐਵੇਂ ਹੈ ਜਿਵੇਂ ਨਦੀ ਦੇ ਕਿਨਾਰੇ ਤੇ ਬੈਠਾ ਇੱਕ ਰੁੱਖ ਹੈ, ਖੜਾ ਇੱਕ ਰੁੱਖ ਹੈ, ਪਰ ਉਹਦੇ ਉੱਤੇ ਜਿਹੜਾ ਜਾਲਾ ਪਿਆ ਹੋਇਆ, ਘੱਟਾ ਪਿਆ ਹੋਇਆ, ਉਹ ਮਨੁੱਖ ਦੇ ਹਿਰਦੇ ਵਿੱਚ ਆ ਜਾਂਦਾ। ਕਿੱਦਾਂ?
ਉਹ ਘੱਟਾ ਇਹ ਹੁੰਦਾ, ਭਜਨ ਬੇਸ਼ੱਕ ਉਹ ਕਰਦਾ ਇਕੱਲਾ ਬੈਠਾ, ਪਰ ਉਹਦੇ ਮਨ ਵਿੱਚ ਜਿਹੜਾ ਉਹ ਘੱਟਾ ਰਹਿੰਦਾ, ਘੱਟਾ ਕਿਹੜਾ ਕਹਿ ਲਓ, ਜਿੱਦਾਂ ਖਾਲਸਾ ਜੀ ਨੇ ਕਹਿਣਾ ਮੈਂ ਵੱਧ ਭਜਨ ਕਰਦਾ, ਮੈਂ ਅੱਜ ਸਵੇਰੇ ਪਹਿਲਾਂ ਉੱਠ ਪਿਆ, ਅੱਜ ਮੈਂ ਬਹੁਤ ਨਾਮ ਜਪ ਲਿਆ, ਆਪਣੇ ਮਨ ਨਾਲ ਹੀ ਫੁਰਨੇ ਬਣਾਈ ਜਾਣੇ, ਉਹ ਘੱਟਾ ਜਾਲਾ ਹੈ। ਤੇ ਜਿਹੜੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਦੇ ਚਰਨਾਂ ਵਿੱਚ ਬਹਿ ਕੇ ਨਾਮ ਜਪਦੇ, ਉਹਨਾਂ ਨੂੰ ਫਿਰ ਖਾਲਸਾ ਜੀ ਇਹ ਜਿਹੜੀ ਹੰਗਤਾ ਉਹ ਨਹੀਂ ਸਤਾਉਂਦੀ, ਇਹ ਘੱਟਾ ਜਾਲਾ ਨਹੀਂ ਸਤਾਉਂਦਾ ਉਹਨਾਂ ਨੂੰ। ਫਿਰ ਵਰਖਾ ਰੂਪੀ ਜਿਹੜੀ ਪਰਮੇਸ਼ਰ ਸੱਚੇ ਪਾਤਸ਼ਾਹ ਦੀ ਕਿਰਪਾ ਹੈ, ਉਹ ਫਿਰ ਉਹਦੇ ਉੱਤੇ, ਉਹਨਾਂ ਮਨੁੱਖਾਂ ਦੇ ਮਨ ਉੱਤੇ ਪਏ ਹੋਏ ਘੱਟੇ ਨੂੰ, ਜਾਲੇ ਨੂੰ ਦੂਰ ਕਰ ਜਾਂਦੀ ਹੈ। ਸਮਝ ਸਕਦੇ ਹੋ, ਸ਼ਾਇਦ ਆਪ ਜੀ ਨੂੰ ਸਮਝ ਆ ਗਈ ਹੋਵੇ, ਕਿਉਂਕਿ ਜਿਹੜਾ ਇਕੱਲਾ ਮਨੁੱਖ ਨਾਮ ਜਪਦਾ ਕਹਿੰਦਾ ਮੈਂ 2 ਵਜੇ ਉੱਠਿਆ, ਪਰ ਜਦੋਂ ਸੰਗਤ ਵਿੱਚ ਜਾਂਦਾ ਉਹਨੂੰ ਪਤਾ ਲੱਗਦਾ 12 ਵਜੇ ਦੇ ਵੀ ਉੱਠੇ ਨੇ, ਤੇ ਇਹ ਵੀ ਪਤਾ ਲੱਗਦਾ ਵੀ ਭਾਈ ਸੰਗਤ ਵਿੱਚ ਤੇ ਰਾਤ ਕੋਈ ਸੁੱਤਾ ਹੀ ਨਹੀਂ, ਤੇ ਇੱਕ ਦੋ ਇੱਕ ਝੜੰਦੀਆਂ ਕੌਣ ਜਾਣੇ ਮੇਰਾ ਨਾਮ ਜੀਓ। ਸੋ ਇਸ ਕਰਕੇ ਖਾਲਸਾ ਜੀ ਇਹ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਭਜਨ ਵਿੱਚ ਜਿਹੜਾ ਕਰਨਾ ਹੈ ਸੰਗਤ ਵਿੱਚ ਜਾ ਕੇ ਕਰਨਾ ਕਰੀਏ। ਫਿਰ ਜੇ ਕੋਈ ਖਾਲਸਾ ਜੀ ਕਿਸੇ ਨੂੰ ਸੇਵਾ ਕਰ ਦੇਵੇ, ਕੋਈ ਲੰਗਰ ਪਾਣੀ ਛਕਾ ਦੇਵੇ, ਤੇ ਉਹਦੇ ਮਨ ਵਿੱਚ ਆ ਜਾਂਦਾ ਵੀ ਮੈਂ ਛਕਾਇਆ ਇਹਨੂੰ, ਪਰ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਸੰਗਤ ਵਿੱਚ ਜਾ ਕੇ ਇਹਨੂੰ ਪਤਾ ਲੱਗਦਾ ਵੀ ਸਿਰ ਸਿਰ ਰਿਜ਼ਕ ਸੰਬਾਹੇ ਠਾਕੁਰ ਕਾਹੇ ਮਨ ਭਾਉ ਕਰਿਆ। ਕਾਹਦਾ ਭਾਉ ਭਾਈ, ਕਾਹਦਾ ਤੂੰ ਮਾਣ ਕਰਦਾ ਹੈ, ਇਹ ਤੇ ਸਾਰੀ ਕਿਰਪਾ ਵਾਹਿਗੁਰੂ ਜੀ ਕਰ ਰਹੇ ਨੇ। ਮਹਾਰਾਜ ਕਹਿੰਦੇ ਪਰਮੇਸ਼ਰ ਦਾ ਜਿਹੜਾ ਨਾਮ ਸਰਵਣ ਕਰਨ ਵਾਲੇ ਆ, ਜਾਂ ਪਰਮੇਸ਼ਰ ਦੀ ਮਹਿਮਾ ਜਿਹੜੀ ਹੈ ਜਿਨ੍ਹਾਂ ਨੇ ਕੀਤੀ ਹੈ, ਜਾਂ ਉਹ ਧਰਤੀ ਤੇ ਵਸਣ ਵਾਲੇ ਹਨ, ਜਾਂ ਧੌਲ ਖਾਲਸਾ ਜੀ ਧੌਲ ਨਿਆਈਂ ਭਾਵ ਉੱਜਵਲ ਧਰਮੀ ਪੁਰਖ, ਜਾਂ ਆਕਾਸ਼ਚਾਰੀ ਦੇਵਤੇ ਹਨ, ਸਾਰੇ ਉਹ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਮਹਿਮਾ ਨੂੰ ਉੱਚੀ ਕਰਕੇ ਜਾਣਦੇ ਨੇ। ਸੋ ਆਪਾਂ ਨੂੰ ਉਹ ਨਾਮ ਮਿਲਿਆ ਹੋਇਆ ਖਾਲਸਾ ਜੀ, ਜਿਹੜਾ ਨਾਮ ਜੋ ਬੋਲਤ ਹੈ ਮ੍ਰਿਗ ਮੀਨ ਪੰਖੇਰੂ ਸੋ ਬਿਨ ਹਰ ਜਾਪਤ ਹੈ ਨਹੀਂ ਹੋਰ। ਸਾਰੇ ਹੀ ਖਾਲਸਾ ਜੀ ਖੰਡਾਂ ਬ੍ਰਹਮੰਡਾਂ ਵਿੱਚ, ਲੋਕਾਂ ਪਰਲੋਕਾਂ ਵਿੱਚ, ਸੱਚਖੰਡ ਵਿੱਚ ਹਰ ਪ੍ਰਕਾਰ ਖਾਲਸਾ ਜੀ ਜਿਹੜੇ ਮੀਨ ਮ੍ਰਿਗ ਪੰਛੀ ਪਸ਼ੂ ਹਨ, ਸਾਰੇ ਵਾਹਿਗੁਰੂ ਜੀ ਨੂੰ ਧਿਆਉਂਦੇ ਹਨ। ਧਰਤ ਪਤਾਲ ਆਕਾਸ਼ ਹੈ ਮੇਰੀ ਜਿੰਦੜੀਏ, ਸਭ ਹਰ ਹਰ ਨਾਮ ਧਿਆਵੈ RAM। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸਾਰੇ ਹੀ ਗਾਉਂਦੇ ਹਨ। ਸਿਮਰੈ ਧਰਤੀ ਅਰ ਆਕਾਸ਼ਾ, ਸਿਮਰੈ ਚੰਦ ਸੂਰਜ ਗੁਣ ਤਾਸਾ, ਪਉਣ ਪਾਣੀ ਬੈਸੰਤਰ ਸਿਮਰੈ, ਸਿਮਰੈ ਸਗਲ ਉਪਾਰਜਣਾ। ਮਹਾਰਾਜ ਕਹਿੰਦੇ ਸਾਰੇ ਵਾਹਿਗੁਰੂ ਜੀ ਨੂੰ ਧਿਆਉਂਦੇ ਆ ਮਨਾ, ਤੂੰ ਵੀ ਸਿਮਰਨ ਕਰਿਆ ਕਰ, ਅਭਿਆਸ ਕਰਿਆ ਕਰ, ਤੇਰੀ ਵੀ ਪਰਮੇਸ਼ਰ ਰੱਖਿਆ ਕਰੇਗਾ। ਸੋ ਆਓ ਖਾਲਸਾ ਜੀ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਦੀ ਕਿਰਪਾ ਸਦਕਾ ਜੋ ਆਈ ਹੈ, ਇਹ ਹੱਡ ਬੀਤੀ ਖਾਲਸਾ ਜੀ ਪਿਛਲੇ ਸਾਲ ਦੀ ਹੈ, ਤੇ ਇਹ ਦੋ ਜਾਣਿਆਂ ਨੇ ਸੁਣਾਉਣਾ ਕੀਤੀ, ਦੋਵਾਂ ਜਾਣਿਆਂ ਨਾਲ ਇਕੱਠੀ ਵਾਪਰੀ ਹੈ। ਦੋਵੇਂ ਖਾਲਸਾ ਜੀ ਚਾਚੇ ਤਾਇਓ ਪੁੱਤ ਨੇ, ਭਰਾ ਨੇ ਦੋਵੇਂ, ਇੱਕ ਤਾਏ ਦਾ ਪੁੱਤ ਹੈ, ਇੱਕ ਚਾਚੇ ਦਾ ਪੁੱਤ ਹੈ, ਤੇ ਪਿਛਲੇ ਸਾਲ ਦੀ ਗੱਲ ਹੈ। ਤੇ ਇਹਨਾਂ ਨੇ ਖਾਲਸਾ ਜੀ ਦਾਸ ਕੋਲੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਇਹਨਾਂ ਨੇ ਸ਼ਹੀਦੀ ਦੇਗ ਵਾਸਤੇ ਕਹਿਣਾ ਕੀਤਾ ਸੀ ਵੀ ਭਾਈ ਸਾਡੀ ਸ਼ਹੀਦੀ ਦੇਗ ਕਰਾ ਦਿਓ। ਤੇ ਮੈਂ ਇਹਨਾਂ ਨੂੰ ਪੁੱਛਿਆ ਸੀ ਕਾਹਦੇ ਵਾਸਤੇ ਕਰਾਉਣੀ, ਇਹਨਾਂ ਨੇ ਦੱਸਿਆ ਵੀ ਸਾਡੇ ਇੱਥੇ ਪੇਪਰ ਨੇ, ਪਰ ਸਾਨੂੰ ਬਹੁਤਾ ਕੋਈ ਇੰਨੇ ਅਸੀਂ ਪੜ੍ਹੇ ਲਿਖੇ ਨਹੀਂ, ਕੋਈ ਬਹੁਤੀ ਇੰਗਲਿਸ਼ ਸਾਨੂੰ ਆਉਂਦੀ ਨਹੀਂ ਆ, ਤੇ ਜੇ ਕਿਰਪਾ ਕਰ ਦੇਣ ਬਾਬਾ ਦੀਪ ਸਿੰਘ ਸਾਹਿਬ ਤੇ ਅਸੀਂ ਪਾਸ ਹੋ ਜਾਈਏ।
ਤੇ ਦਾਸ ਨੇ ਖਾਲਸਾ ਜੀ ਇਹਨਾਂ ਦੋਵਾਂ ਭਰਾਵਾਂ ਦੀ ਸ਼ਹੀਦੀ ਦੇਗ ਕਰਾਈ ਸੀ ਤੇ ਨਾਲ ਇਹਨਾਂ ਨੂੰ ਬਚਨ ਕੀਤਾ ਸੀ ਵੀ ਬਾਣੀ ਸੁਣਿਆ ਕਰੋ, ਬਾਣੀ ਪੜ੍ਹਨੀ ਆਉਂਦੀ ਹੈ? ਕਹਿੰਦੇ ਅਸੀਂ ਬਾਣੀ ਪੜ੍ਹਦੇ ਹਾਂ, ਸਾਡੀ ਸੰਥਿਆ ਹੋਈ ਹੈ ਵੀ ਅਸੀਂ ਸਾਡੇ ਘਰੋਂ ਸਾਡੇ ਦਾਦਾ ਜੀ, ਸਾਡੇ ਬਾਪੂ ਸਾਰੇ ਗ੍ਰੰਥੀ ਸਿੰਘ ਹੋਏ ਆ। ਤੇ ਦਾਸ ਨੇ ਇਹਨਾਂ ਨੂੰ ਇਹੀ ਗੱਲ ਕਹੀ ਸੀ ਵੀ ਜਿੱਦਣ ਛੁੱਟੀ ਹੁੰਦੀ ਆ ਉਦਣ ਰਲ ਕੇ ਚੁਪਹਿਰੇ ਕੱਟਿਆ ਕਰੋ ਤੇ ਇੱਕ ਪੰਜ ਬਾਣੀਆਂ ਸੱਤਾਂ ਬਾਣੀਆਂ ਦਾ ਨਿਤਨੇਮੀ ਅਭਿਆਸ ਕਰੋ, ਸੱਚੇ ਪਾਤਸ਼ਾਹ ਤੁਹਾਡੇ ਤੇ ਕਿਰਪਾ ਕਰਨਗੇ। ਚਲੋ ਉਹਨਾਂ ਨੇ ਗੁਰੂ ਕੇ ਪਿਆਰਿਆਂ ਨੇ ਬਚਨ ਮੰਨਿਆ, ਪੰਜਾਂ ਬਾਣੀਆਂ ਸੱਤਾਂ ਬਾਣੀਆਂ ਦੇ ਅਭਿਆਸੀ ਬਣੇ। ਫਿਰ ਖਾਲਸਾ ਜੀ ਚੁਪਹਿਰਾ ਸਾਹਿਬ ਦੀ ਸੇਵਾ ਵੀ ਨਿਭਾਉਣ ਲੱਗ ਪਏ ਗੁਰੂ ਸਾਹਿਬ ਦੀ ਕਿਰਪਾ ਨਾਲ। ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਰਹਿਮਤ ਹੋਈ, ਉਹਨਾਂ ਨੇ ਸ਼ਹੀਦੀ ਦੇਗ ਵਾਸਤੇ ਜੋ ਮਾਇਆ ਭੇਜੀ ਤੇ ਉਹਦੇ ਵਿੱਚੋਂ ਖਾਲਸਾ ਜੀ ਦੋਵਾਂ ਸਥਾਨਾਂ ਦੇ ਦਾਸ ਨੇ 11-1100 ਦੀ ਜਿਹੜੀ ਰਸਦ ਲੈ ਕੇ ਤੇ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕੀਤੀ ਕਿ ਸੱਚੇ ਪਾਤਸ਼ਾਹ ਜੀ, ਇਹਨਾਂ ਦੋਵਾਂ ਸਿੰਘਾਂ ਦੀ ਇਹ ਬੇਨਤੀ ਆ ਵੀ ਇਹ ਚਾਹੁੰਦੇ ਨੇ ਮਹਾਰਾਜ ਅਸੀਂ ਵਿਦੇਸ਼ ਵਿੱਚ ਆ, ਸਾਡੇ ਪੇਪਰ ਹੋ ਰਹੇ ਆ, ਅਸੀਂ ਸੱਚੇ ਪਾਤਸ਼ਾਹ ਪਾਸ ਹੋ ਜਾਈਏ, ਸਾਡੇ ਤੇ ਕਿਰਪਾ ਕਰੋ। ਤੇ ਇੱਕ ਜਿਹੜਾ ਸੀ ਉਹਦੀ ਖਾਲਸਾ ਜੀ ਇੱਕ ਅੱਖ ਦੇ ਵਿੱਚ ਦਿੱਕਤ ਸੀ, ਉਹਦੀ ਅੱਖ ਦੇ ਵਿੱਚ ਜਿੱਦਾਂ ਝੋਲਾ ਜ਼ਿਆਦਾ ਆਉਂਦਾ ਸੀ, ਜਿੱਦਾਂ ਕੋਈ ਮਾਸ ਦਾ ਟੁਕੜਾ ਵੱਧ ਗਿਆ ਹੋਵੇ ਜਾਂ ਪਿੱਛੋਂ ਪੁਤਲੀ ਵਿੱਚੋਂ ਕੋਈ ਦਿੱਕਤ ਸੀ। ਇੱਕ ਤੇ ਉਹਨਾਂ ਦੇ ਪੇਪਰਾਂ ਦੀ ਅਰਦਾਸ ਸੀ, ਇੱਕ ਖਾਲਸਾ ਜੀ ਜਿਹੜਾ ਉਹਨਾਂ ਦੇ ਵਿੱਚੋਂ ਸਿੰਘ ਸੀ ਉਹਦੀ ਅੱਖ ਦੇ ਵਿੱਚ ਪੁਤਲੀ ਦਾ ਜਾਂ ਮਾਸ ਵਧਣ ਕਰਕੇ ਕਿੱਦਾਂ ਉਹਦੀ ਅੱਖ 'ਚ ਬਹੁਤ ਰੜਕ ਪੈਂਦੀ ਸੀ। ਉਹਨੇ ਉੱਥੇ ਚੈੱਕਅਪ ਵਗੈਰਾ ਵੀ ਕਰਾਇਆ, ਇੱਥੇ ਵੀ ਕਰਾਇਆ ਸੀ, ਪਹਿਲਾਂ ਇੱਥੇ ਵੀ ਹੁੰਦੀ ਸੀ ਪੰਜਾਬ ਵਿੱਚ, ਤੇ ਇੱਥੇ ਡਾਕਟਰ ਨੇ ਕਿਹਾ ਸੀ ਵੀ ਪੁਤਲੀ ਦੇ ਵਿੱਚ ਕੋਈ ਦਿੱਕਤ ਵਾ, ਤੇਰੀ ਜਿਹੜੀ ਪੁਤਲੀ ਆ ਉਹ ਬਦਲਣੀ ਪਵੇਗੀ। ਚਲੋ ਉੱਥੇ ਚਲਾ ਗਿਆ। ਉਹ ਕਹਿੰਦਾ ਵੀ ਮੈਨੂੰ ਸੌਣ ਲੱਗਿਆਂ ਵੀ ਬੜੀ ਦਿੱਕਤ ਆਉਂਦੀ ਹੈ, ਜਦੋਂ ਮੈਂ ਪੜ੍ਹਦਾ ਉਦੋਂ ਵੀ ਦਿੱਕਤ ਆਉਂਦੀ ਹੈ, ਜਦੋਂ ਕੋਈ ਹਵਾ ਚੱਲਦੀ ਅੱਖਾਂ 'ਚ ਪੈਂਦੀ ਹੈ ਉਦੋਂ ਮੇਰੀ ਇੱਕ ਅੱਖ ਨੂੰ ਬਹੁਤ ਦਿੱਕਤ ਆਉਂਦੀ ਆ, ਵੀ ਮੇਰੀ ਇਹ ਵੀ ਨਾਲ ਅਰਦਾਸ ਕਰਾ ਦਿਓ। ਮਹਾਰਾਜ ਦੇ ਚਰਨਾਂ ਵਿੱਚ ਖਾਲਸਾ ਜੀ ਅੱਖ ਦੀ ਅਰਦਾਸ ਵੀ ਕਰਾਈ ਤੇ ਪੇਪਰਾਂ ਉਹਨਾਂ ਦਿਆਂ ਦੀ ਅਰਦਾਸ ਵੀ ਕਰਾਈ। ਉਵੇਂ ਵੀ ਗੁਰੂ ਸਾਹਿਬ ਦੀ ਕਿਰਪਾ ਨਾਲ ਖਾਲਸਾ ਜੀ ਇੱਕ ਭੈਣ ਹੁਣੀ ਆ, ਉਹ ਵੀ ਸ਼ਾਇਦ ਕੈਨੇਡਾ ਵਿੱਚ ਹੀ ਨੇ, ਉਹ ਵੀ ਦਾਸ ਕੋਲੋਂ ਕਾਫੀ ਮਹਾਰਾਜ ਦੀ ਕਿਰਪਾ ਨਾਲ ਆਪਣੇ ਪੇਪਰਾਂ ਵਿੱਚੋਂ ਪਾਸ ਹੋਣ ਲਈ ਅਰਦਾਸਾਂ ਕਰਾਉਂਦੇ ਰਹਿੰਦੇ। ਗੁਰੂ ਸਾਹਿਬ ਬੜੀ ਕਿਰਪਾ ਕਰਦੇ। ਮੈਂ ਉਹਨਾਂ ਨੂੰ ਵੀ ਦੱਸਣਾ ਚਾਹੁੰਦਾ ਵੀ ਇਹ ਕੁਦਰਤੀ ਹੱਡ ਬੀਤੀ ਜਿਹੜੀ ਆਈ ਹੋਈ, ਜਿਵੇਂ ਜਿਵੇਂ ਮੈਂ ਸੁਣਦਾ ਤਿਉਂ ਤਿਉਂ ਮੈਂ ਸੁਣਾ ਦਿੰਦਾ। ਸੋ ਮਹਾਰਾਜ ਦੀ ਰਹਿਮਤ ਨਾਲ ਖਾਲਸਾ ਜੀ ਸੱਚੇ ਪਾਤਸ਼ਾਹ ਤੇ ਭਰੋਸਾ ਰੱਖਣ ਨਾਲ ਉਹਨਾਂ ਨੇ ਆਪਣਾ ਨੇਮ ਵਧਾਇਆ, ਨਿਤਨੇਮੀ ਬਣੇ। ਫਿਰ ਮਹਾਰਾਜ ਦੇ ਚਰਨਾਂ ਵਿੱਚ ਅਰਦਾਸਾਂ ਕਰਾਈਆਂ, ਪ੍ਰਵਾਨ ਹੋ ਗਈਆਂ। ਤੇ ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਨੇ ਮਿਹਰਾਂ ਕੀਤੀਆਂ ਖਾਲਸਾ ਜੀ, ਪੇਪਰਾਂ ਵਿੱਚੋਂ ਪਾਸ ਹੋ ਗਏ ਇੱਕ ਇੱਕ ਸ਼ਹੀਦੀ ਦੇਗ ਕਰਾਉਣ ਦੇ ਨਾਲ ਹੀ। ਪਰ ਉਹ ਵੀਰ ਨੇ ਮੈਨੂੰ ਕਿਹਾ ਵੀ ਤੁਸੀਂ ਮੇਰੀ ਅੱਖ ਦਾ ਕੋਈ ਇਲਾਜ ਕਰ ਦਿਓ, ਵੀ ਅਰਦਾਸ ਮਹਾਰਾਜ ਦੇ ਚਰਨਾਂ ਵਿੱਚ ਕਰ ਦਿਓ। ਉਹਨੇ ਫਿਰ ਮਾਇਆ ਭੇਜੀ ਤੇ ਮੈਂ ਕੁਦਰਤੀ ਖਾਲਸਾ ਜੀ ਉਹਨਾਂ ਨੂੰ ਕਿਹਾ ਵੀ ਤੁਸੀਂ ਚੁਪਹਿਰੇ ਕੱਟਦੇ ਆ? ਕਹਿੰਦੇ ਹਾਂਜੀ ਅਸੀਂ ਕੱਟਦੇ ਆ। ਮੈਂ ਕਿਹਾ ਇਹ ਤੁਸੀਂ ਛੱਡਣੇ ਨਹੀਂ ਆ, ਗੁਰੂ ਸਾਹਿਬ ਕਿਰਪਾ ਕਰਨਗੇ, ਕੋਲੇ ਜਲ ਰੱਖ ਲਿਆ ਕਰੋ, ਉਹਦੇ ਉੱਤੇ ਰਲ ਕੇ ਦੋਵੇਂ ਭਰਾ ਬਾਣੀ ਪੜ੍ਹਿਆ ਕਰੋ ਤੇ ਫਿਰ ਉਹ ਜਿਹੜਾ ਜਲ ਹੁੰਦਾ ਉਹਦੇ ਛਿੱਟੇ ਅੱਖਾਂ ਵਿੱਚ ਮਾਰਿਆ ਕਰੋ, ਨਾਲੇ ਛਕ ਲਿਆ ਕਰੋ ਤੇ ਗੁਰੂ ਸਾਹਿਬ ਕਿਰਪਾ ਕਰਨਗੇ, ਕਿਉਂਕਿ ਉਹ ਜਲ ਰੂਪੀ ਬਣ ਜਾਂਦਾ ਜਿੱਥੇ ਬਾਣੀ ਦਾ ਜਾਪ ਹੁੰਦਾ। ਕਿਉਂਕਿ ਮਹਾਰਾਜ ਕਹਿੰਦੇ ਪਵਨ ਗੁਰੂ ਪਾਣੀ ਪਿਤਾ, ਇਹ ਪਿਤਾ ਸਮਾਨ ਹੈ। ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਏ, ਪਹਿਲਾ ਜੀਵ ਹੈ ਸੰਸਾਰ ਦਾ ਧਰਤੀ ਦਾ।
ਫਿਰ ਮਹਾਰਾਜ ਕਹਿੰਦੇ ਪਾਣੀ ਪਿਤਾ ਹੈ ਜਗਤ ਕਾ, ਫਿਰ ਪਾਣੀ ਸਭ ਕੋ ਖਾਏ। ਇਹ ਪਿਤਾ ਜਗਤ ਦਾ ਹੈ ਤੇ ਸਾਰਿਆਂ ਨੂੰ ਖਾਣ ਵਾਲਾ ਹੈ ਤੇ ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ ਵੀ ਹੈ। ਵੇਖੋ, ਜਿਹਦੇ ਰੁੱਖ ਨੂੰ ਪਾਣੀ ਪਾ ਦਿਓ, ਹਰਿਆ ਭਰਿਆ ਹੋ ਜਾਂਦਾ। ਸੋ ਮਹਾਰਾਜ ਸੱਚੇ ਪਾਤਸ਼ਾਹ ਦਾ ਇਹ ਪਹਿਲਾ ਜੀਵ ਹੈ ਧਰਤੀ ਦਾ ਜਿਹੜਾ ਜਿਉਂਦਾ ਹੈ। ਇਹਦੇ ਉੱਤੇ ਬਾਣੀ ਪੜ੍ਹੀਏ ਤੇ ਖਾਲਸਾ ਜੀ ਇਹ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦਾ ਪਾਤਰ ਬਣ ਜਾਂਦਾ। ਫਿਰ ਇਹਨੂੰ ਛਕਣ ਦੇ ਨਾਲ ਆਪਾਂ ਨੂੰ ਵੀ ਸੁੱਖ ਪ੍ਰਾਪਤ ਹੁੰਦਾ। ਸੋ ਇਹ ਗੱਲਾਂ ਦੂਰ ਦੀਆਂ ਨੇ, ਕਈ ਲੋਕਾਂ ਦੇ ਖਾਨੇ ਨਹੀਂ ਪੈਂਦੀਆਂ। ਬਹੁਤੇ ਪੜ੍ਹੇ ਲਿਖੇ ਜਿਹੜੇ ਮਨੁੱਖ ਹੁੰਦੇ ਆ ਖਾਲਸਾ ਜੀ, ਉਹਨਾਂ ਦਾ ਜਿਹੜਾ ਸ਼ਰਧਾ ਵਾਲਾ ਖਾਨਾ ਹੈ ਉਹ ਮੁੱਕ ਜਾਂਦਾ, ਖਾਲੀ ਹੋ ਜਾਂਦਾ। ਭਾਵਨਾ ਵਾਲਾ ਖਾਨਾ ਉਹਨਾਂ ਦਾ ਖਤਮ ਹੋ ਜਾਂਦਾ। ਉਹਨਾਂ ਦੇ ਉਸ ਖਾਨੇ ਵਿੱਚ ਖਾਲਸਾ ਜੀ ਸ਼ੰਕਾ, ਈਰਖਾ, ਦਵੈਸ਼ ਪੈ ਜਾਂਦੀ ਹੈ, ਤਰਕ ਪੈ ਜਾਂਦਾ, ਇਸੇ ਕਰਕੇ ਉਹ ਫਿਰ ਖਾਲੀ ਦੇ ਖਾਲੀ ਰਹਿ ਜਾਂਦੇ। ਸੋ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਦਾਸ ਨੇ ਉਹਨੂੰ ਕਿਹਾ ਕਿ ਵੀਰ ਜੀ, ਵੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨਗੇ, ਤੁਸੀਂ ਨਾਮ ਜਪਿਆ ਕਰੋ। ਤੇ ਕਹਿੰਦੇ ਵੀ ਮੈਂ 1.25 ਲੱਖ ਮੂਲ ਮੰਤਰ ਵੀ ਆਪਾਂ ਬੇਨਤੀ ਕੀਤੀ, ਉਹ ਵੀ ਵੀਰ ਨੇ ਸ਼ੁਰੂ ਕਰ ਲਿਆ ਵੀ ਮਹਾਰਾਜ ਮੇਰੀ ਅੱਖ ਜਿਹੜੀ ਬਿਨਾਂ ਆਪਰੇਸ਼ਨ ਤੋਂ ਜੇ ਠੀਕ ਹੋ ਜਾਵੇ ਤੇ ਚੜ੍ਹਦੀ ਕਲਾ ਮਹਾਰਾਜ ਵਰਤ ਜਾਵੇ। ਤੇ ਇੱਕ ਦਿਨ ਦਾਸ ਨੇ ਕੋਈ ਚਣਿਆਂ ਵਾਸਤੇ, ਘੋੜਿਆਂ ਦੀ ਸੇਵਾ ਵਾਸਤੇ ਬੋਲਿਆ ਸੀ। ਉਹ ਵੀਰ ਨੇ ਮੈਨੂੰ ਖਾਲਸਾ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ 8500 ਰੁਪਈਆ ਸ਼ਾਇਦ ਭੇਜਿਆ ਸੀ। ਕਹਿੰਦੇ 8500 ਰੁਪਈਏ ਦੇ ਹੀ ਤੁਸੀਂ ਚਣੇ ਲੈ ਲੈਣੇ ਆ, ਘੋੜਿਆਂ ਨੂੰ ਦੇ ਦਿਓ। ਤੇ ਖਾਲਸਾ ਜੀ ਦਾਸ ਨੇ ਉੱਥੇ ਪੁੱਛਿਆ ਸੀ ਤੇ ਉਹ ਕਹਿੰਦੇ ਚਣੇ ਥੋੜ੍ਹੇ ਲੈ ਆਓ, ਚੋਕਰ ਜ਼ਿਆਦਾ ਲੈ ਆਇਓ। ਤੇ ਚਲੋ ਮਹਾਰਾਜ ਦੀ ਕਿਰਪਾ ਨਾਲ ਆਪਾਂ ਸੇਵਾ ਕਰਨੀ ਸੀ, ਆਪਾਂ ਉਹ ਸੇਵਾ ਕੀਤੀ। ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਨਾ ਸੇਵਾ ਕੀਤੀ ਸੀ ਤੇ ਪੰਜਵੇਂ ਛੇਵੇਂ ਦਿਨ ਖਾਲਸਾ ਜੀ ਉਹ ਵੀਰ ਕਹਿੰਦਾ ਸੀ ਵੀ ਮੇਰੀ ਅੱਖ ਦੇ ਵਿੱਚ ਰਿੜਕ ਪੈਣੀ ਹਟ ਗਈ ਹੈ। ਏਡੀ ਮਹਾਰਾਜ ਦੀ ਕਿਰਪਾ ਵਰਤੀ। ਜਿਉਂ-ਜਿਉਂ ਖਾਲਸਾ ਜੀ ਸਤਿਗੁਰਾਂ ਦੇ ਚਰਨਾਂ ਵਿੱਚ ਸੇਵਾ ਕੀਤੀ, ਘੋੜਿਆਂ ਦੀ ਸੇਵਾ ਕੀਤੀ, ਰੋਗ ਮਿਟ ਗਿਆ। ਸੋ ਇਹ ਗੁਰੂ ਖਾਲਸਾ ਜੀ ਗੁਰੂ ਕੇ ਘੋੜੇ ਹਨ, ਇਹਨਾਂ ਦੀ ਵੱਡੀ ਕੁਰਬਾਨੀ। ਕਈ ਕਹਿੰਦੇ ਨਾ ਲੈ ਦੱਸ ਘੋੜਿਆਂ ਨੂੰ ਚਣੇ ਪਾਉਣ ਨਾਲ ਕੀ ਹੁੰਦਾ, ਇਹ ਗੁਰੂ ਕੇ ਘੋੜੇ ਹਨ, ਇਹ ਸੀਨੇ ਬਸੀਨੇ ਚੱਲੇ ਆ ਰਹੇ ਆ। ਖਾਲਸਾ ਜੀ ਗੁਰੂ ਘਰ ਦੇ ਘੋੜਿਆਂ ਦੀ ਵੱਡੀ ਮਹਾਨਤਾ ਹੈ, ਜਿਨ੍ਹਾਂ ਦੀਆਂ ਕਾਠੀਆਂ ਤੇ ਬਹਿ ਬਹਿ ਕੇ ਆਪਾਂ ਰਾਜ ਮਾਣਿਆ ਹੈ। ਜ਼ੁਲਮ ਦਾ ਖਾਲਸਾ ਜੀ ਟਾਕਰਾ ਕੀਤਾ, ਜਿਨ੍ਹਾਂ ਕਾਠੀਆਂ ਤੇ ਬਹਿ ਕੇ ਛੇਵੇਂ ਪਾਤਸ਼ਾਹ ਮਹਾਰਾਜ, ਦਸਵੇਂ ਪਾਤਸ਼ਾਹ ਮਹਾਰਾਜ, ਗੁਰੂ ਕੇ ਸਿੰਘ ਬਾਬਾ ਦੀਪ ਸਿੰਘ ਸਾਹਿਬ ਵਰਗੇ ਸੂਰਮੇ, ਬਾਬਾ ਨੋਹਰ ਸਿੰਘ ਸਾਹਿਬ ਵਰਗੇ ਸੂਰਮੇ, ਬਾਬਾ ਬਘੇਲ ਸਿੰਘ ਸਾਹਿਬ ਜੀ ਵਰਗੇ, ਬਾਬਾ ਬੰਦਾ ਸਿੰਘ ਬਹਾਦਰ ਜੀ ਵਰਗੇ, ਹੋਰ ਕਈ ਗੁਰੂ ਕੇ ਪਿਆਰੇ ਜਿਨ੍ਹਾਂ ਨੇ ਖਾਲਸਾ ਜੀ ਨਾਲ ਘੋੜੀਆਂ ਦੇ ਕਾਠੀਆਂ ਦੇ ਉੱਤੇ ਰਾਜ ਲਏ ਨੇ। ਸੋ ਇਸ ਕਰਕੇ ਘੋੜਿਆਂ ਦੀ ਵੱਡੀ ਮਹਾਨਤਾ ਹੈ ਗੁਰੂ ਖਾਲਸੇ ਪੰਥ ਦੇ ਵਿੱਚ। ਗੁਰੂ ਕਾ ਖਾਲਸਾ ਘੋੜੇ ਨੂੰ ਖਾਲਸਾ ਜੀ ਦਬਕਾ ਵੀ ਨਹੀਂ ਮਾਰਦਾ, ਸ਼ਮਕ ਵੀ ਨਹੀਂ ਮਾਰਦਾ, ਪ੍ਰੇਮ ਨਾਲ, ਆਦਰ ਨਾਲ, ਸਤਿਕਾਰ ਨਾਲ ਇਹਨਾਂ ਦੀ ਸੇਵਾ ਕਰਦੇ, ਉਹਨਾਂ ਨੂੰ ਸੁੱਖ ਪ੍ਰਾਪਤ ਹੋ ਜਾਂਦਾ। ਸੋ ਮਹਾਰਾਜ ਦੀ ਕਿਰਪਾ ਵਰਤੀ, ਘੋੜਿਆਂ ਨੂੰ ਚਣੇ ਪਾਏ ਤੇ ਖਾਲਸਾ ਜੀ ਉਹ ਵੀਰ ਨੇ ਚੌਥੇ ਪੰਜਵੇਂ ਦਿਨ ਸਾਨੂੰ ਦੱਸਿਆ ਸੀ ਵੀ ਮੇਰੀ ਅੱਖ ਦੇ ਵਿੱਚ ਰਿੜਕ ਪੈਣੋਂ ਹਟ ਗਈ ਹੈ। ਤੇ ਇਹ ਕੁਦਰਤੀ ਦਾਸ ਨੂੰ ਪਤਾ ਤੇ ਕਾਫੀ ਸਮੇਂ ਦਾ ਸੀ, ਪਰ ਉਹ ਹੁਣ ਕਿੰਨੇ ਦਿਨਾਂ ਦਾ ਵੀਰ ਕਹਿ ਰਿਹਾ ਸੀ ਵੀ ਮੇਰੀ ਵੀ ਸੰਗਤ ਨੂੰ ਹੱਡ ਬੀਤੀ ਸੁਣਾਓ ਵੀ ਮਹਾਰਾਜ ਨੇ ਕਿਰਪਾ ਕੀਤੀ। ਉਸ ਦਿਨ ਤੋਂ ਬਾਅਦ ਖਾਲਸਾ ਜੀ ਨਾ ਕਹਿੰਦਾ ਅੱਖ 'ਚ ਝੋਲਾ ਪਿਆ, ਨਾ ਅੱਖ ਦੇ ਵਿੱਚ ਦਰਦ ਹੋਈ ਹੈ, ਹੁਣ ਚੰਗਾ ਭਲਾ ਨੀਂਦ ਵੀ ਆਉਂਦੀ ਹੈ, ਪੜ੍ਹਨ ਵਿੱਚ ਵੀ ਠੀਕ ਹੋ ਗਈ ਹੈ ਨਜ਼ਰ, ਕੋਈ ਕਿਸੇ ਪ੍ਰਕਾਰ ਦੀ ਦਿੱਕਤ ਪਰੇਸ਼ਾਨੀ ਨਹੀਂ। ਪਰ ਮੈਂ ਇੱਥੇ ਚੈੱਕ ਨਹੀਂ ਕਰਾਈ, ਪਰ ਜਦੋਂ ਇੰਡੀਆ ਆਊਂਗਾ ਇੱਥੇ ਆ ਕੇ ਚੈੱਕ ਕਰਾਊਂਗਾ ਵੀ ਹੁਣ ਕੁਛ ਹੈਗਾ। ਪਰ ਕਹਿੰਦਾ ਮੈਨੂੰ ਫੀਲ ਹੋਣ ਲੱਗ ਪਿਆ ਵੀ ਮੈਂ ਬਿਲਕੁਲ ਠੀਕ ਹਾਂ।
ਮੇਰੇ ਤੇ ਮਹਾਰਾਜ ਨੇ ਕਿਰਪਾ ਕੀਤੀ ਹੈ। ਸੋ ਖਾਲਸਾ ਜੀ, ਐਵੇਂ ਸ਼ਹੀਦਾਂ ਸਿੰਘਾਂ ਨੇ ਮਿਹਰਾਂ ਕੀਤੀਆਂ, ਐਵੇਂ ਕਿਰਪਾ ਕੀਤੀ, ਵੀਰ ਦਾ ਦੁੱਖ ਦੂਰ ਹੋ ਗਿਆ ਘੋੜਿਆਂ ਨੂੰ ਚਣੇ ਪਾਉਣ ਦੇ ਨਾਲ। ਤੇ ਕਈ ਇੱਥੇ ਗੱਲਾਂ ਕਰਦੇ, ਟਿੱਚਰਾਂ ਕਰਨ ਲੱਗ ਪੈਂਦੇ ਆ, ਪਰ ਭਾਈ ਜਿਨ੍ਹਾਂ ਦੇ ਹਿੱਸੇ ਆਈਆਂ ਟਿੱਚਰਾਂ, ਉਹਨਾਂ ਸਾਰੀ ਉਮਰ ਇਹੋ ਕੁਝ ਹੀ ਕਰਨਾ। ਜਿਨ੍ਹਾਂ ਦੇ ਹਿੱਸੇ ਬੰਦਗੀ ਆਈ ਹੈ, ਸੁੱਖ ਲੈਣਾ ਆਇਆ, ਉਹਨਾਂ ਨੂੰ ਸਤਿਗੁਰਾਂ ਨੇ ਸੁੱਖ ਦੇਣਾ। ਸੋ ਮਹਾਰਾਜ ਕਿਰਪਾ ਕਰਨ, ਸ਼ਹੀਦ ਸਿੰਘ ਚੜ੍ਹਦੀ ਕਲਾ ਸਾਰਿਆਂ ਦੀ ਕਰਨ। ਮਹਾਰਾਜ ਦਾ ਨਾਮ ਖਾਲਸਾ ਜੀ ਸਭ ਤੋਂ ਉੱਤਮ ਹੈ। ਜਿਨ੍ਹਾਂ ਜਿਨ੍ਹਾਂ ਧਿਆਇਆ ਹੈ, ਉਹਨਾਂ ਨੇ ਸਾਰਾ ਕੁਝ ਪਾਉਣਾ ਕੀਤਾ। ਜਿਨ੍ਹਾਂ ਨੇ ਮੰਨਣ ਕੀਤਾ ਹੈ ਗੁਰੂ ਕੇ ਚਰਨਾਂ ਦਾ, ਗੁਰੂ ਕੇ ਸ਼ਬਦਾਂ ਦਾ, ਖਾਲਸਾ ਜੀ ਉਹ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੇ ਚਰਨਾਂ ਦਾ ਪ੍ਰੇਮ ਬਣ ਜਾਂਦਾ ਉਹਨਾਂ ਦੇ ਹਿਰਦੇ ਵਿੱਚ। ਫਿਰ ਉਹ ਆਪ ਚੱਲਦੇ ਨੇ ਉਸੇ ਮਾਰਗ ਤੇ, ਤੇ ਹੋਰਾਂ ਨੂੰ ਵੀ ਖਾਲਸਾ ਜੀ ਪ੍ਰੇਰਿਤ ਕਰਦੇ। ਉਹ ਹਰ ਮਾਰਗ ਆਪ ਚੱਲਦਾ, ਹੋਰਨਾਂ ਨੂੰ ਹਰ ਮਾਰਗ ਪਾਏ। ਉਹ ਸਾਰਿਆਂ ਨੂੰ ਫਿਰ ਖਾਲਸਾ ਜੀ ਲੈ ਕੇ ਆਉਂਦਾ ਕਿ ਭਾਈ ਤੁਸੀਂ ਵੀ ਨਾਮ ਜਪੋ, ਮੈਂ ਵੀ ਨਾਮ ਜਪਿਆ ਸੀ ਤੇ ਮੈਨੂੰ ਮਹਾਰਾਜ ਸੱਚੇ ਪਾਤਸ਼ਾਹ ਨੇ ਰਾਜੀ ਕਰ ਦਿੱਤਾ, ਸਤਿਗੁਰ ਸੱਚੇ ਪਾਤਸ਼ਾਹ ਨੇ ਕਿਰਪਾ ਕਰ ਦਿੱਤੀ ਹੈ। ਕਿਉਂਕਿ ਉਹ ਫਿਰ ਖਾਲਸਾ ਜੀ ਆਪਣੇ ਗੁਰੂ ਕਾ ਬਣਦਾ ਹੈ, ਬੰਦੇ ਦਾ ਬੰਦਾ ਨਹੀਂ ਬਣਦਾ। ਮਹਾਰਾਜ ਜਿਵੇਂ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਆਪਣੀਆਂ ਵਾਰਾਂ ਵਿੱਚ, ਸਤਿਗੁਰੂ ਸਾਹਿਬ ਛੱਡ ਕੇ ਮਨਮੁਖ ਹੋਏ ਬੰਦੇ ਦਾ ਬੰਦਾ। ਉਹ ਮਨਮੁਖ ਹੈ ਜਿਹੜਾ ਬੰਦੇ ਤੇ ਆਸ ਲਾਉਂਦਾ ਸਤਿਗੁਰ ਸੱਚੇ ਪਾਤਸ਼ਾਹ ਨੂੰ ਛੱਡ ਕੇ। ਪਰ ਖਾਲਸਾ ਜੀ ਜਿਹੜਾ ਸੱਚੇ ਪਾਤਸ਼ਾਹ ਮਹਾਰਾਜ ਦੀਨ ਦੁਨੀ ਦੇ ਮਾਲਕ ਦੇ ਉੱਤੇ ਆਸ ਓਟ ਲਾਉਂਦਾ, ਉਹਨੂੰ ਫਿਰ ਧੋਖਾ ਨਹੀਂ ਕਦੇ ਵਿਆਪਦਾ। ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਉੱਤੇ ਕਿਰਪਾ ਕਰਦੇ ਆ, ਉਹਦੀ ਸਦਾ ਸਹਾਈ ਹੋ ਕੇ ਰੱਖਿਆ ਕਰਦੇ ਆ। ਇਸ ਕਰਕੇ ਖਾਲਸਾ ਜੀ ਮਹਾਰਾਜ ਦਾ ਨਾਮ ਧਿਆਉਣਾ, ਮਹਾਰਾਜ ਦਾ ਨਾਮ ਜਪਣਾ, ਇਹੋ ਹੀ ਸਭ ਤੋਂ ਵੱਡਾ ਹੈ। ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਨੂੰ ਸਮਝ ਆ ਜਾਵੇ ਕਿ ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਮਹਾਰਾਜ ਮਿਹਰਾਂ ਕਰ ਦੇਣ, ਸਾਡੇ ਸਾਰੇ ਔਗਣ ਮੇਟ ਕੇ ਆਪਣੇ ਚਰਨੀ ਲਾ ਲੈਣ, ਕਿਉਂਕਿ ਖਾਲਸਾ ਜੀ ਇਹ ਔਗਣ ਹੀ ਹਨ ਜਿਹੜੇ ਨਰਕਾਂ ਨੂੰ ਲੈ ਜਾਂਦੇ ਆ। ਸੋ ਮਹਾਰਾਜ ਕਿਰਪਾ ਕਰਨ, ਸਾਡੇ ਔਗਣ ਮਿਟ ਜਾਣ, ਸਾਨੂੰ ਗੁਣ ਪ੍ਰਾਪਤ ਹੋ ਜਾਣ। ਗੁਣਾਂ ਦੀ ਖਾਲਸਾ ਜੀ ਜਿਹੜੀ ਖਾਣ ਹੈ, ਉਹੀ ਸਾਡੀ ਲੋਕ ਤੇ ਪਰਲੋਕ ਵਿੱਚ ਸਹਾਇਤਾ ਕਰਦਾ। ਗੁਣ ਕਿਹੜੇ? ਮਿੱਠਾ ਬੋਲਣਾ, ਮਿੱਠਾ ਸੁਭਾਅ ਰੱਖਣਾ, ਨਾਮ ਜਪਣਾ, ਅੰਮ੍ਰਿਤ ਵੇਲੇ ਜਾਗਣਾ, ਸੇਵਾ ਕਰਨੀ ਗੁਰੂ ਕੇ ਖਾਲਸੇ ਦੀ, ਗੁਰੂ ਸਾਹਿਬ ਜੀ ਦੀ, ਗੁਰੂ ਕੀਆਂ ਸੰਗਤਾਂ ਦੀ, ਸੋ ਭਲਾਈ ਦੇ ਕੰਮ ਕਰਨੇ, ਪਰਉਪਕਾਰ ਕਰਨੇ, ਇਹ ਸਾਰੀ ਸੇਵਾ ਹੈ। ਇਹੋ ਸੇਵਾ ਖਾਲਸਾ ਜੀ ਸੰਸਾਰ ਵਿੱਚੋਂ ਤਾਰਦੀ ਹੈ। ਵਿੱਚ ਦੁਨੀਆ ਸੇਵ ਕਮਾਈਐ, ਤਾਂ ਦਰਗਹਿ ਬੈਸਣ ਪਾਈਐ। ਫਿਰ ਦਰਗਾਹ ਵਿੱਚ ਖਾਲਸਾ ਜੀ ਜਗ੍ਹਾ ਪ੍ਰਾਪਤ ਹੁੰਦੀ ਹੈ। ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਭੁੱਲਾਂ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।